ਡਿਪਟੀ ਕਮਿਸ਼ਨਰ ਮੋਹਾਲੀ, ਐਸਐਸਪੀ ਮੋਹਾਲੀ ਦੀ ਕੋਈ ਹਿੰਮਤ ਨਹੀਂ ਉਹਨੂੰ ਖਾਲੀ ਕਰਾ ਜੇ। ਚਾਰ ਵਾਰੀ, ਪੰਜ ਵਾਰੀ ਗਮਾਡਾ ਦੇ, ਪੁੱਡਾ ਦੇ, ਡੀਸੀ ਦੇ, ਐਸਐਸਪੀ ਦੇ ਆਰਡਰ ਹੋਲੇ ਕਿ ਚਾਲੀ ਮੁਲਾਜ਼ਮ ਲਾਓ ਜੀ, ਗਊਸ਼ਾਲਾ ਖਾਲੀ ਕਰਾਓ। ਗਊਸ਼ਾਲਾ ਤਾਂ ਨਹੀਂ, ਸਰਕਾਰੀ ਜ਼ਮੀਨ ਤੇ ਕਬਜ਼ਾ ਹੈ। ਤੇ ਮੈਂ ਕਹਿੰਦਾ ਟਰਾਲੀਆਂ ਭਰ ਕੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵੀ ਸਾਰੇ ਅਵਾਰਾ ਪਸ਼ੂ ਨੂੰ ਵਾੜ ਦਿਓ, ਦੇਖੋ ਹਾਲ ਹੁੰਦਾ। ਜੇ ਮੈਂ ਮੋਹਾਲੀ ਦੀ ਗੱਲ ਕਰਾਂ, ਜਿੱਥੇ ਡੀਸੀ ਬੈਠਦਾ ਉੱਥੇ ਅਵਾਰਾ ਪਸ਼ੂ ਘੁੰਮਦੇ ਆ, ਜਿੱਥੇ ਡੀਸੀ ਦੇ ਪੁਰਾਣਾ ਦਫ਼ਤਰ ਉੱਥੇ ਅਵਾਰਾ ਪਸ਼ੂ ਘੁੰਮਦੇ ਆ, ਜਿੱਥੇ ਐਸਐਸਪੀ ਦਫ਼ਤਰ ਉੱਥੇ ਅਵਾਰਾ ਪਸ਼ੂ ਘੁੰਮਦੇ ਆ। ਜੇ ਭਰ ਕੇ ਟਰਾਲੀਆਂ ਦੇ ਦਫ਼ਤਰਾਂ ਵਿੱਚ ਛੱਡ ਦੋ, ਇੱਕ ਵਾਰ ਨਹੀਂ ਦੋ ਵਾਰੀ ਹਿੱਲਣਗੇ, ਕਾਬੂ ਹੋ ਜਾਏਗਾ। ਪੈਸੇ ਤਾਂ ਅਸੀਂ ਦੇ ਰਹੇ ਹਾਂ। ਤੇ ਮਚਲੀ
ਅਵਾਰਾ ਪਸ਼ੂਆਂ ਕਾਰਨ ਰੋਜ਼ਾਨਾ ਹੀ ਸੜਕਾਂ ਦੇ ਉੱਤੇ ਮੌਤਾਂ ਹੋ ਰਹੀਆਂ ਨੇ। ਉਸ ਦੇ ਵਿੱਚ ਹੀ ਰਾਜਵੀਰ ਜਵੰਦਾ ਦਾ ਜੋ ਮਾਮਲਾ ਭਖਿਆ, ਉਸ ਤੋਂ ਬਾਅਦ ਹੁਣ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਪਾਸੇ ਕਰਨ ਵਾਸਤੇ ਲਗਾਤਾਰ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਅੱਜ ਬਲਾਕ ਮਾਜਰੀ ਵਿੱਚ ਮੀਟਿੰਗ ਸੀ, ਜਿਸ ਨੂੰ ਲੈ ਕੇ ਅਵਾਰਾ ਪਸ਼ੂਆਂ ਦਾ ਮੁੱਦਾ ਭਖਿਆ। ਤਾਂ ਸਤਨਾਮ ਦਾਊਂ ਸਾਡੇ ਨਾਲ ਨੇ। ਸਤਨਾਮ ਜੀ, ਜਿਹੜਾ ਇਹ ਅਵਾਰਾ ਪਸ਼ੂਆਂ ਦਾ ਮੁੱਦਾ ਹੈ, ਅਵਾਰਾ ਪਸ਼ੂਆਂ ਵਾਸਤੇ ਜ਼ਿੰਮੇਵਾਰ ਕੌਣ ਹੈ? ਸੜਕਾਂ ਤੇ ਇਹਨਾਂ ਨੂੰ ਆਉਣਾ ਕਿਉਂ ਪਿਆ ਹੈ? ਗਊ ਸੈਸ ਵੀ ਲੈ ਜਾਂਦਾ ਹੈ, ਉਸ ਤੋਂ ਬਾਅਦ ਇਹਨਾਂ ਨੂੰ ਸਾਂਭਿਆ ਵੀ ਨਹੀਂ ਜਾਂਦਾ। ਇਹਦੇ ਬਾਅਦ ਜ਼ਿੰਮੇਵਾਰ ਕੌਣ?
ਦੇਖੋ ਜੀ, ਆਮ ਲੋਕ ਵੀ ਜ਼ਿੰਮੇਵਾਰ ਹੈ, ਸਾਡੇ ਧਰਮ ਵੀ ਜ਼ਿੰਮੇਵਾਰ ਹੈ ਤੇ ਸਰਕਾਰਾਂ ਵੀ ਜ਼ਿੰਮੇਵਾਰ ਹੈ। ਇੱਕ ਪਾਸੇ ਦਾ ਦੁਨੀਆ 'ਚ ਦੂਜੇ ਨੰਬਰ ਤੇ ਬੀਫ ਬਾਹਰ ਭੇਜਣ ਵਾਲਾ ਦੇਸ਼ ਬਣ ਗਿਆ ਸਾਡਾ ਦੇਸ਼। ਬੀਫ ਉਹ 'ਚ ਪਸ਼ੂਆਂ ਦਾ ਮਾਸ, ਇੱਕ ਤਾਂ ਉਹ ਗੱਲ ਹੈ। ਇੱਕ ਪਾਸੇ ਅਵਾਰਾ ਪਸ਼ੂਆਂ ਦੇ ਵਿੱਚੋਂ ਇੱਕ ਪਸ਼ੂ ਨੂੰ ਮਾਤਾ ਮੰਨਿਆ ਜਾਂਦਾ, ਉਹਦੀ ਧਾਰਮਿਕ ਪੂਜਾ ਹੁੰਦੀ ਹੈ, ਉਹ ਮਾਤਾ ਹੈ ਸਾਡੀ। ਪਰ ਉਹੀ ਪਸ਼ੂ ਕੂੜੇ ਢੇਰ ਤੇ ਕੂੜਾ ਖਾ ਰਿਹਾ ਹੁੰਦਾ, ਉਦੋਂ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਦੀ। ਹੱਲ ਹੋ ਸਕਦਾ ਇਹਦਾ। ਇੱਕ ਤਾਂ ਜਿਹੜੇ ਦੁੱਧ ਪੀ ਕੇ ਛੱਡ ਦਿੰਦੇ ਆ ਪਸ਼ੂਆਂ ਨੂੰ, ਉਹ ਵੀ ਜ਼ਿੰਮੇਵਾਰ ਹੈ। ਤੇ ਸਰਕਾਰਾਂ ਨੂੰ ਅਸੀਂ ਪੈਸੇ ਦਿੰਦੇ ਆ ਗਊ ਸੈਸ ਦੇ ਰੂਪ 'ਚ, ਉਹਨਾਂ ਕੋਲ ਸਾਡਾ ਪੈਸਾ ਹੈ। ਹੱਲ ਰਲ ਮਿਲ ਕੇ ਆਪਾਂ ਕਰ ਸਕਦੇ ਹਾਂ। ਜਿਨ੍ਹਾਂ ਨੇ ਪਸ਼ੂ ਰੱਖੇ ਆ, ਜੇ ਉਹ ਸਾਰੀ ਉਮਰ ਪਸ਼ੂਆਂ ਤੋਂ ਕਮਾਈ ਕਰਦੇ ਆ, ਅੰਤ ਦੇ ਵਿੱਚ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੇ, ਉਹ ਅਵਾਰਾ ਛੱਡ ਦਿੰਦੇ, ਉੱਥੇ ਆਮ ਲੋਕੀ ਦੋਸ਼ੀ ਹੈਗੇ ਆ। ਸਰਕਾਰਾਂ ਨੂੰ ਅਸੀਂ ਪੈਸੇ ਦੇ ਰਹੇ ਹਾਂ, ਪਰ ਜਿਹੜੀ ਸਰਕਾਰਾਂ ਤੋਂ ਅਸੀਂ ਉਮੀਦ ਰੱਖਦੇ ਹਾਂ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਹਾਂ। ਡਿਪਟੀ ਕਮਿਸ਼ਨਰ ਮੋਹਾਲੀ ਦਾ ਸ਼ੈੱਡ ਜਿਹੜਾ ਇੱਕ ਫੇਜ਼ ਦੇ ਵਿੱਚ ਆ, ਉਹਦੇ ਵਿੱਚ ਗਊ ਹਸਪਤਾਲ ਬਣਾ ਦਿੱਤਾ ਧੱਕੇ ਨਾਲ ਕਬਜ਼ਾ ਕਰਕੇ। ਉਹਨਾਂ ਲਈ ਅਵਾਰਾ ਪਸ਼ੂ ਇੱਕ ਧੰਦਾ ਹੈ, ਧੰਦਾ ਹੈ ਧਰਮ ਦੇ ਆੜ ਦੇ ਵਿੱਚ ਕਿ ਅਸੀਂ ਦੋ ਚਾਰ ਅਵਾਰਾ ਪਸ਼ੂ ਲੱਭੋ, ਸਰਕਾਰੀ ਜ਼ਮੀਨ ਦੱਬ ਲਓ, ਜਿੱਦਾਂ ਡਿਪਟੀ ਕਮਿਸ਼ਨਰ ਮੋਹਾਲੀ ਦੇ ਦਫ਼ਤਰ ਦੱਬ ਲਿਆ, ਉੱਥੇ ਦੋ ਚਾਰ ਬਿਮਾਰ ਪਸ਼ੂ ਰੱਖੋ ਤੇ ਉੱਥੇ ਗਊ ਹਸਪਤਾਲ ਬਣਾ ਲਓ। ਤੇ ਡਿਪਟੀ ਕਮਿਸ਼ਨਰ ਮੋਹਾਲੀ, ਐਸਐਸਪੀ ਮੋਹਾਲੀ ਦੀ ਕੋਈ ਹਿੰਮਤ ਨਹੀਂ ਉਹਨੂੰ ਖਾਲੀ ਕਰਾ ਜੇ। ਚਾਰ ਵਾਰੀ, ਪੰਜ ਵਾਰੀ ਗਮਾਡਾ ਦੇ, ਪੁੱਡਾ ਦੇ, ਡੀਸੀ ਦੇ, ਐਸਐਸਪੀ ਦੇ ਆਰਡਰ ਹੋਲੇ ਕਿ ਚਾਲੀ ਮੁਲਾਜ਼ਮ ਲਾਓ ਜੀ, ਗਊਸ਼ਾਲਾ ਖਾਲੀ ਕਰਾਓ। ਗਊਸ਼ਾਲਾ ਤਾਂ ਨਹੀਂ, ਸਰਕਾਰੀ ਜ਼ਮੀਨ ਤੇ ਕਬਜ਼ਾ ਹੈ, ਹੈਨਾ। ਮਤਲਬ ਇਹ ਹੈਗੀਆਂ ਸਾਰੀਆਂ ਸਮੱਸਿਆਵਾਂ। ਤੇ ਹੁਣ ਜਿਹੜੇ ਅਵਾਰਾ ਡੰਗਰ ਘੁੰਮਦੇ ਆ ਸਾਡੇ ਸੜਕਾਂ ਦੇ ਉੱਤੇ, ਉਹਦੇ ਨਾਲ ਐਕਸੀਡੈਂਟ ਹੋ ਰਹੇ ਆ, ਸਾਡੇ ਨੌਜਵਾਨ ਮਰ ਰਹੇ ਆ। ਰੋਜ਼ ਬਾਜ਼ਾਰਾਂ 'ਚ ਟੱਕਰਾਂ ਮਾਰਦੇ ਦੇਖਦੇ ਆ ਆਪਾਂ ਡੰਗਰਾਂ ਨੂੰ, ਉਦੋਂ ਵੀ ਲੋਕਾਂ ਦਾ ਨੁਕਸਾਨ ਹੋ ਰਿਹਾ। ਇਸ ਸਮੱਸਿਆ ਨੂੰ ਹੱਲ ਕਰਨਾ ਜ਼ਰੂਰੀ ਹੈ। ਉਹਦੇ ਲਈ ਲੋਕ ਤਾਂ ਪੈਸੇ ਦੇ ਸਕਦੇ ਸਰਕਾਰ ਨੂੰ, ਅੱਗੇ ਸਰਕਾਰ ਨੇ ਜਿਹੜਾ ਢਾਂਚਾ ਬਣਾਉਣਾ ਅਵਾਰਾ ਪਸ਼ੂ ਨੂੰ ਕੰਮ ਕਰਦਾ, ਉਹ ਸਰਕਾਰ ਦਾ ਕੰਮ ਹੈ। ਉਹਦੇ ਲਈ ਡਿਪਾਰਟਮੈਂਟ ਹੈ ਸਰਕਾਰ ਕੋਲ, ਉਹਦੇ ਕੋਲ ਮੈਨ ਪਾਵਰ ਹੈ, ਲੋਕ ਪੈਸਾ ਦੇ ਰਹੇ ਹੈ ਟੈਕਸ ਦੇ ਵਿੱਚੋਂ।
ਇੰਨਾ ਵੱਡਾ ਬਜਟ ਹੋਵੇ ਗਊ ਸੈਸ ਨੂੰ ਲੈ ਕੇ, ਹਰ ਚੀਜ਼ ਤੇ ਲੱਗਦਾ ਬਿੱਲ, ਬਿਜਲੀ ਦੀ ਬਿੱਲ ਦੇ ਗੱਲ ਕਰੀਏ, ਹੋਰ ਵੀ ਆਪਾਂ ਗੱਡੀ ਖਰੀਦਦੇ ਹਾਂ ਤਾਂ ਗਊ ਸੈਸ ਲੱਗਦਾ, ਪਰ ਉਸ ਤੋਂ ਬਾਅਦ ਵੀ ਇੰਨੇ ਸਾਲਾਂ ਤੋਂ ਕਿਉਂ ਨਹੀਂ ਪੁਖਤਾ ਇੰਤਜ਼ਾਮ ਸਰਕਾਰਾਂ ਕਰ ਪਾਈਆਂ?
ਜੀ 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 ਉਹਦੇ ਲਈ ਮੈਂ ਸਮਝਦਾ ਸਰਕਾਰਾਂ ਦੇ ਉੱਤੇ ਲੋਕਾਂ ਦਾ ਦਬਾਅ ਘੱਟ ਹੈ।
ਹੂੰ ਹੂੰ
ਜੇ ਲੋਕਾਂ ਦਾ ਦਬਾਅ ਹੋਏ, ਮੈਂ ਕਹਿੰਦਾ ਟਰਾਲੀਆਂ ਭਰ ਕੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵੀ ਸਾਰੀਆਂ ਅਵਾਰਾ ਪਸ਼ੂ ਨੂੰ ਵਾੜ ਦਿਓ, ਦੇਖੋ ਹਾਲ ਹੁੰਦਾ।
ਹੂੰ ਹੂੰ
ਬਾੜੇ ਵੀ ਕਈ ਕਿਸਾਨ ਜਥੇਬੰਦੀ ਨਾਲ ਤੋਂ ਪੁਰਾਣੇ ਦਹਾਕਿਆਂ ਦੇ ਵਿੱਚ। ਮੈਂ ਕਹਿੰਦਾ ਜੇ ਨਹੀਂ ਉਹ ਕਰਦੇ, ਅਲਟੀਮੇਟਮ ਦੋ ਵੀ ਇੰਨੇ ਦਿਨ ਦਾ ਟਾਈਮ ਹੈ, ਸਾਡੇ ਸ਼ਹਿਰ ਦੇ ਵਿੱਚ ਖਾਲੀ ਕਰੋ।
ਹੂੰ
ਤੇ ਜੇ ਮੈਂ ਮੋਹਾਲੀ ਦੀ ਗੱਲ ਕਰਾਂ, ਜਿੱਥੇ ਡੀਸੀ ਬੈਠਦਾ ਉੱਥੇ ਅਵਾਰਾ ਪਸ਼ੂ ਘੁੰਮਦੇ ਆ, ਜਿੱਥੇ ਡੀਸੀ ਦਾ ਪੁਰਾਣਾ ਦਫ਼ਤਰ ਉੱਥੇ ਅਵਾਰਾ ਪਸ਼ੂ ਘੁੰਮਦੇ ਆ, ਜਿੱਥੇ ਐਸਐਸਪੀ ਦਫ਼ਤਰ ਉੱਥੇ ਅਵਾਰਾ ਪਸ਼ੂ ਘੁੰਮਦੇ ਆ।
ਹੂੰ
ਜੇ ਭਰ ਕੇ ਟਰਾਲੀਆਂ ਦੇ ਦਫ਼ਤਰਾਂ ਵਿੱਚ ਛੱਡ ਦੋ, ਇੱਕ ਵਾਰ ਨਹੀਂ ਦੋ ਵਾਰੀ ਹਿੱਲਣਗੇ, ਕਾਬੂ ਹੋ ਜਾਏਗਾ। ਪੈਸੇ ਤਾਂ ਅਸੀਂ ਦੇ ਰਹੇ ਹਾਂ ਤੇ ਮਚਲੇ ਆ, ਤਨਖਾਹ ਸਾਡੇ ਕੋਲ ਲੈ ਰਹੇ ਆ, ਤੇ ਕੰਮ ਕਰ ਲੈਣੇ, ਕੰਮ ਨਹੀਂ ਕਰਦੇ।
ਪੰਜਾਬੀ ਗਾਇਕ ਰਾਜੀਵ ਜਵੰਦਾ ਦੀ ਮੌਤ ਹੋਈ ਹੈ, ਕਾਫੀ ਟੈਕਸ ਵੀ ਸਰਕਾਰ ਨੂੰ ਦਿੰਦਾ ਸੀ।
ਜੀ ਜੀ ਜੀ
ਕਿਆ ਲੱਗਦਾ ਕਿ ਇਹ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਉਦੋਂ ਪਾਸੇ ਹੋਣਗੇ ਜਦੋਂ ਕਿਸੇ ਲੀਡਰ ਦਾ ਪੁੱਤ ਜਾਂ ਕੋਈ ਲੀਡਰ ਦੀ ਮੌਤ ਹੋਏਗੀ, ਫੇਰ ਜਾ ਕੇ ਕਿਤੇ ਨਾ ਕਿਤੇ ਪੱਕਾ ਹੱਲ ਹੋ ਸਕਦਾ?
ਨਹੀਂ, ਦੇਖੋ ਲੋਕਾਂ ਨੂੰ ਆਦਤ ਹੈ, ਲੋਕ ਛੇਤੀ ਭੁੱਲ ਜਾਂਦੇ ਆ।
ਹੂੰ
ਇੱਕ ਵੱਡਾ ਲੀਡਰ ਹੋਰ ਮਰ ਗਿਆ, ਮਹੀਨਾ ਕੁ ਰੌਲਾ ਪਾਏਗਾ, ਫਿਰ ਭੁੱਲ ਜਾਣਗੇ।
ਹੂੰ
ਜਵੰਦਾ ਵਰਗੇ ਨੌਜਵਾਨ ਤਾਂ ਸਾਡੇ ਰੋਜ਼ ਹੀ ਸਾਡੇ ਸੜਕਾਂ ਤੇ ਮਰਦੇ ਆ ਇਹਨਾਂ ਐਕਸੀਡੈਂਟ ਕਰਕੇ, ਅਵਾਰਾ ਪਸ਼ੂਆਂ ਕਰਕੇ।
ਹੂੰ
ਹੁਣ ਠੀਕ ਹੈ, ਇੱਕ ਮਸ਼ਹੂਰ ਬੰਦਾ ਸੀ, ਗਾਇਕ ਸੀਗਾ, ਤਾਂ ਲੋਕਾਂ ਦੇ ਧਿਆਨ ਚ ਆਈ ਗੱਲ।
ਹੂੰ
ਇਸੇ ਇਸੇ ਇਲਾਕੇ 'ਚ ਹਫ਼ਤਾ ਪਹਿਲਾਂ ਵੀ ਇੱਕ ਮੁੰਡਾ ਮਰਿਆ ਐਕਸੀਡੈਂਟ 'ਚ, ਮੇਰੇ ਸ਼ਹਿਰ 'ਚ ਵੀ ਮਰੇ ਆ।
ਹੂੰ ਹੂੰ ਹੂੰ
ਮਤਲਬ ਇਹ ਤਾਂ ਰੋਜ਼ ਹੀ ਮਰ ਰਹੇ ਆ। ਇੱਕ ਚੱਲਦਾ ਫਿਰਦਾ ਆਤੰਕਵਾਦ ਹੈ ਔਰ ਇਹਦੀ ਜਿਹੜੀ ਪੁਸ਼ਤ ਪਨਾਹੀ ਹੈ ਉਹ ਧਰਮ ਦੀ ਆੜ 'ਚ ਵੀ ਕੀਤੀ ਜਾ ਰਹੀ ਹੈ।
ਹੂੰ ਹੂੰ ਹੂੰ
ਅਵਾਰਾ ਪਸ਼ੂ ਖਾਸ ਕਿਸਮ ਦਾ ਪਸ਼ੂ ਘੁੰਮਦਾ ਤੇ ਉਹਦੇ ਤੇ ਉਹਦੇ ਧਾਰਮਿਕ ਆਸਥਾ ਜੁੜੀ ਹੋਈ ਹੈ।
ਹੂੰ ਹੂੰ
ਜਿਹੜੇ ਸਾਡਾ ਉਹਦੇ ਨਾਲ ਦਾ ਕਾਲਾ ਪਸ਼ੂ ਹੈ ਮੱਝ, ਉਹ ਅਵਾਰਾ ਕਿੰਨੀਆਂ ਘੁੰਮਦੀ ਦੇਖੀਆਂ ਤੁਸੀਂ?
ਹੂੰ ਹੂੰ
ਬੱਕਰੀਆਂ ਕਿੰਨੀਆਂ ਘੁੰਮਦੀਆਂ ਦੇਖੀਆਂ ਤੁਸੀਂ? ਕੁੱਤੇ ਘੁੰਮਦੇ ਜਾਂ ਉਹ ਘੁੰਮਦਾ।
ਹੂੰ
ਸੋ ਉਹਦੇ 'ਚ ਧਰਮ ਦੀ ਪੁਸ਼ਤ ਪਨਾਹੀ ਵੀ ਹੈ ਉਹਨੂੰ। ਜੀ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ ਸਤਨਾਮ ਸਿੰਘ ਦਾਊ, ਜਿਨ੍ਹਾਂ ਨੇ ਅਵਾਰਾ ਪਸ਼ੂਆਂ ਵਾਸਤੇ ਆਪਣੇ ਵਿਚਾਰ ਰੱਖੇ ਨੇ ਕਿ ਸਭ ਕੁਝ ਹੋ ਸਕਦਾ ਹੈ ਕਿ ਅਗਰ ਸਰਕਾਰਾਂ ਚਾਹਣ ਤਾਂ। ਜਿਨ੍ਹਾਂ ਨੂੰ ਦੱਸਿਆ ਗਿਆ ਕਿ ਲਗਾਤਾਰ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਅਵਾਰਾ ਪਸ਼ੂ ਇੱਕ ਆਤੰਕ ਤਰ੍ਹਾਂ ਚੱਲ ਰਹੀਆਂ ਨੇ, ਇਸ ਨੂੰ ਲੈ ਕੇ ਧਾਰਮਿਕ ਮੁੱਦਾ ਹੀ ਬਣਾਇਆ ਜਾ ਰਿਹਾ ਕਈ ਜਗ੍ਹਾ, ਪਰ ਜਦੋਂ ਮੌਤਾਂ ਹੁੰਦੀਆਂ ਨੇ ਉਸ ਸਮੇਂ ਰੋਣਾ ਆਉਂਦਾ ਕਿ ਜਿਨ੍ਹਾਂ ਦੇ ਜਵਾਨ ਪੁੱਤ ਇਸ ਦੁਨੀਆ ਤੋਂ ਚਲੇ ਜਾਂਦੇ। ਦੇਖਦੇ ਕਿ ਪ੍ਰਸ਼ਾਸਨ ਇਸ ਵਾਸਤੇ ਕੀ ਹੀਲਾ ਵਸੀਲਾ ਕਰਦਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।